ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਅਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs 'ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਆਉਣ ਜੀ ਬਰਕਤਾਂ। ਅਤੇ ਲੋ ਜੀ ਚੱਲ ਰਿਹਾ ਕੰਮ। ਅਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਹੀ ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ, ਸਾਰਿਆਂ ਦੇ ਕਾਰੋਬਾਰਾਂ 'ਚ ਬਰਕਤਾਂ ਪਾਵੇ ਜੀ ਅਤੇ ਖੁਸ਼ ਰੱਖੇ ਸਾਰਿਆਂ ਨੂੰ। ਅਤੇ ਲੋ ਜੀ ਜਾ ਰਹੇ ਆ ਪਰਮ ਦੇ ਨਾਨਕੇ ਅੱਜ। ਰੌਣਕ ਸਾਡੀ ਸਾਰੀ ਉਹ ਇਕੱਠੀ ਹੋ ਬਾਈ ਚੱਲੀ, ਜਸ਼ਨ, ਪਰਮ, ਪਰਮ ਦੀ ਮੰਮੀ, ਤਿੰਨੇ ਜਾਣੇ ਵੀ ਛੁੱਟੀਆਂ ਹੋਈਆਂ ਵੀ ਆ ਤੁਹਾਨੂੰ ਪਤਾ ਇਕੱਠੇ ਹੀ ਦੋ ਤਿੰਨ। ਸੋ ਇਸ ਕਰਕੇ ਇਹਨਾਂ ਨੇ ਵੀ ਟੂਰ ਬਣਾ ਲਿਆ ਵੀ ਜਾਣਾ ਅਸੀਂ, ਸਾਡਾ ਕੰਮ ਚੱਲੀ ਜਾਂਦਾ ਬਾਈ। ਅਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਟਰੈਕਟਰ ਵੀ ਨਹੀਂ ਹੈਗਾ ਘਰ, ਉਹ ਵੀ ਅਮਨ ਲੈ ਕੇ ਗਿਆ ਬਾਈ, ਨਗਰ ਕੀਰਤਨ ਨੂੰ ਗਿਆ ਬਾਈ। ਵੀ ਦੋ ਤਿੰਨ ਦਾ ਲਗਾਤਾਰ ਨਗਰ ਕੀਰਤਨ ਨਿਕਲ ਰਿਹਾ ਬਾਈ, ਸਾਰੀ ਪ੍ਰਭਾਤ ਫੇਰੀਆਂ ਵੀ ਨਿਕਲ ਰਹੀਆਂ। ਸੋ ਸਾਰੇ ਕੰਮ ਚੱਲ ਰਿਹਾ, ਖੁਸ਼ੀ ਦਾ ਦੌਰ ਹੈ, ਮਹਾਰਾਜ ਦਾ ਸਾਰਿਆਂ ਪਰ ਇੱਕਣਾ ਹੀ ਮਿਹਰ ਭਰਿਆ ਹੱਥ ਰਹੇ। ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਬੱਚਿਆਂ ਨਾਲੇ ਮਿਲਾਉਂਦਾ ਤੁਹਾਨੂੰ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਕਾਫੀ ਦਿਨ ਬਾਅਦ ਨਿਕਲਿਆ ਸੂਰਜ ਮਾੜਾ ਮਾੜਾ ਅੱਜ ਹਫ਼ਤੇ ਬਾਅਦ, ਅਤੇ ਆਪਣੀ ਗੱਡੀ ਵੀ ਤਿਆਰ ਖੜ੍ਹੀ ਹੈ, ਚਾਬੀ ਆਪਣੇ ਹੱਥ 'ਚ। ਅਤੇ ਬਾਕੀ ਬਾਈ ਆਹ ਦੇਖ ਲਓ ਬੂਟੇ ਜਿਹਦੇ ਪਰ ਜਸ਼ਨ ਮਿਹਨਤ ਕਰਦੀ ਹੈ, ਹੋਣ ਲੱਗ ਗਏ ਹੁਣ ਦੁਬਾਰਾ ਫੇਰ, ਅਤੇ ਹਰਿਆਈ ਮਾਰਨ ਲੱਗ ਗਏ। ਇਹਨਾਂ ਦਿਨਾਂ 'ਚ ਆ ਕੇ ਬੂਟਿਆਂ ਦੀ ਜਿਹੜੀ ਗਰੋਥ ਆ ਬਹੁਤ ਹੁੰਦੀ ਹੈ। ਅਤੇ ਆਹ ਬਾਈ ਤਰਪਾਲ ਤਾਰਤੀ ਤੀ ਗੱਡੀ ਪਰ ਤੇ। ਅਤੇ ਆਹ ਦੇਖੋ ਇੱਧਰ ਐਨ ਬਾਈ ਬੇਲ ਬੂਲ ਐਨ ਪੂਰਾ ਪਾਣੀ ਪਾ ਕੇ ਰੱਖਿਆ ਵਾ। ਅਤੇ ਟਰੈਕਟਰ ਬਗੈਰ ਵਿਹੜਾ ਕਹਿੰਦੇ ਖਾਲੀ ਖਾਲੀ ਜਿਹਾ ਲੱਗੀ ਜਾਂਦਾ, ਦੇਖ ਲਓ ਜਿੰਨਾ ਮਰਜ਼ੀ ਹੋਵੇ ਕੋਈ ਵੀ ਸੰਦ ਸਦੇੜਾ ਵਿਹੜੇ ਦੇ ਵਿੱਚ ਰੌਣਕ ਲਾ ਕੇ ਰੱਖਦਾ। ਸੋ ਇੱਕਣਾ ਹੀ ਆ। ਚਲੋ ਬਾਕੀ ਬਾਈ ਮੌਸਮ ਹੈ ਸਾਫ਼, ਅੰਦਰ ਹੈ ਚੱਲਦੇ ਰਹਿੰਦੇ ਅੰਦਰ। ਇਹ ਬੂਟੇ ਨੂੰ ਵੀ ਬਾਈ ਲੱਗਣ ਲੱਗ ਗਏ ਫੁੱਲ, ਇਹ ਵੀ ਹੁਣ ਵਿਚਾਰਾ ਰੋਜ਼ ਵਿਹੜੇ ਦੀ ਰੌਣਕ ਵਧਾਉਂਦਾ। ਦੇਖੋ ਇਹਨੇ ਖੁੱਲਣਾ ਫੁੱਲਣੇ, ਉਹ ਖੁੱਲਿਆ ਪਿਆ ਜਿੱਕਣਾ। ਸੋ ਇੱਕਣਾ ਹੀ ਹੈ, ਰੋਜ਼ ਨੂੰ ਬੂਟੇ ਨੂੰ ਲੱਗਦਾ ਉਹ ਆਪਣਾ ਫੁੱਲ। ਅਤੇ ਬਾਕੀ ਹਲੇ ਆਹ ਕੰਮ ਰਹਿੰਦਾ ਇੱਕ, ਕਾਫੀ ਦਿਨ ਦਾ ਤੁਸੀਂ ਦੇਖ ਰਹੇ ਆ ਵੀ ਆਹੀ ਇਹਦੀ ਸਾਰੀ ਚੱਲ ਰਿਹਾ। ਇੱਥੇ ਅਲਾਕ ਟੁੱਟਿਆ ਵਾ, ਇਹ ਬੈਠੇ ਬੰਦੇ ਬਣੇ। ਆਹ ਦੇਖੋ ਉੱਧਰ ਲੈ, ਅੱਛਾ ਜਸ਼ਨ ਨੂੰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਮੈਂ ਬੱਗੂ ਬੜਾ ਖੁਸ਼ ਅੱਜ।
ਹਾਂਜੀ, ਨਾਨੀ ਕੋਲ ਨੂੰ ਚੱਲੀ।
ਅੱਛਾ ਇੱਧਰ ਮਿਲੇ।
ਸਤਿ ਸ਼੍ਰੀ ਅਕਾਲ।
ਹਾਂ ਵੀ ਤੂੰ ਕਿੱਥੇ ਨੂੰ ਚੱਲਿਆ?
ਨਾਨਕੇ।
ਨਾਨਕੇ? ਇਹ ਨਾਨੀ ਕੋਲ ਨੂੰ ਚੱਲੀ ਆ, ਤੂੰ ਨਾਨਕੇ ਹੈਂ? ਠੀਕ ਆ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਾ ਤੂੰ ਕਿੱਥੇ ਚੱਲੀ ਹੈ?
ਮੈਂ ਆਪਣੇ ਪੇਕੇ ਪਿੰਡ ਚੱਲੀ ਆ ਜੀ।
ਤਿੰਨੇ ਲਾਗੇ ਲਾਗੇ ਚੱਲੇ।
ਹਾਂਜੀ ਹਾਂ।
ਉਹ ਨਾਨਕੇ, ਇਹ ਨਾਨੀ ਕੋਲ, ਤੂੰ ਪੇਕੇ ਪਿੰਡ। ਤੂੰ ਪਹਿਲਾਂ ਤੇਰਾ ਆਉਣਾ ਹਨਾ, ਪਹਿਲਾਂ ਤੈਂ ਉਤਰਨਾ ਗੱਡੀ 'ਚ।
ਸਾਈਕਲ ਦੇ ਕੇ ਜਾਣੀ ਆ।
ਕਿਆ
ਸਾਈਕਲ।
ਸਾਈਕਲ ਹੀ ਕਹਿੰਦਾ, ਸਾਈਕਲ ਹੀ ਲੈ ਕੇ ਜਾਣੀ ਹੈ ਕਹਿੰਦਾ।
ਸਾਈਕਲ।
ਲੈ
ਉਹਦੇ ਪੁੱਤ ਖੇਡੀ ਉੱਥੇ ਬੱਚੇ ਹੈਗੇ ਆ ਖੇਡਣੇ ਨੂੰ।
ਇਹਦੇ ਕਿਆ ਮਨ ਚ ਆ ਗਿਆ ਜਸ਼ਨ?
ਪਤਾ ਨਹੀਂ।
ਬਸ ਸਾਈਕਲ ਹੀ ਛੱਡਦਾ ਨਹੀਂ ਨਾ ਉਰੇ। ਹੁਣ ਸਾਈਕਲ ਹੀ ਦੀ ਯਾਦ ਆਉਂਦੀ, ਜੀ ਵੀ ਕਰਦਾ ਇਹਨਾਂ ਦਾ ਜਾਣ ਨੂੰ।
ਹੂੰ
ਹੁਣ ਸਾਈਕਲ ਹੀ ਕਰਕੇ ਔਖੇ ਹੁੰਦੇ ਥੋੜੇ ਜਿਹੇ।
ਚੱਲ ਫਿਰ ਤੂੰ ਹੀ ਰਹਿ ਜਾ, ਰਹਿ ਜੂੰਗਾ ਹੈਂ।
ਨਹੀਂ।
ਲੈ ਉਹ ਟੌਰ ਤਾਂ ਦਿਖਾ ਮਾੜਾ ਜਿਹਾ ਖੜਾ ਹੋ ਕੇ। ਇਹ ਦੇਖੋ ਬਾਈ, ਬੰਦਾ ਟੌਰ ਕੱਢ ਕੇ ਹੋ ਗਿਆ ਤਿਆਰ ਹੈਂ। ਜਸ਼ਨ ਨੇ ਵੀ ਹੈਂ।
ਹਾਂਜੀ।
ਮੈਂ ਸਾਈਕਲ ਹੀ ਲੈ ਕੇ ਜਾਣੀ ਤੀ ਪੁੱਤ, ਡੱਗੀ ਚ ਆਉਣੀ ਨਹੀਂ ਮੇਰੇ ਬੱਗੂ।
ਹਾਂਜੀ। ਊਣੀ ਆ।
ਹੈਂ ਉਹ ਆਉਣੀ ਨਹੀਂ ਹੈਗੀ, ਨਹੀਂ ਮੈਂ ਲੈ ਜਾਣੀ ਤੀ
ਊਣੀ ਆ। ਊਣੀ।
ਉੱਥੇ ਹੈਗੀ ਸਾਈਕਲ ਹੀ ਚਲਾ ਲਈ ਉੱਥੇ, ਪਰਨੀਤ ਦੀ ਹੈਗੀ ਆ।
ਸਾਈਕਲ ਹੀ ਵੀ। ਹਾਂ ਠੀਕ ਹੈ, ਓਕੇ।
ਇਹ ਕਹਿੰਦਾ ਝੂਲਾ ਮਿਸ ਕਰਦੇ ਜੀ, ਮੈਂ ਕਿਹਾ ਜੇ ਤਾਰ ਨਾ ਦਿੱਤਾ ਹੋਵੇ ਉਹਨਾਂ ਨੇ, ਕਹਿੰਦਾ ਝੂਲਾ ਲੈਣਾ ਜਾ ਕੇ।
ਅੱਛਾ ਅੱਛਾ, ਝੂਟਾ ਝੂਟਾ ਜਿਹੜਾ ਉਹਦੇ ਪਰ ਤੂਤ ਪਰ ਪਾਇਆ ਵਾ ਹੈਂ।
ਝੂਟਾ ਦੇਖ ਉੱਪਰ।
ਤੁਸੀਂ ਘਰ ਦੇ ਵਿੱਚ ਵਿਆਹ ਏ ਹੈਂ, ਕਿੰਨੇ ਦਿਨ ਲਾ ਕੇ ਆਉਣੇ ਦੱਸ?
ਦੋ।
ਦੋ। ਜਸ਼ਨ ਕਿੰਨੇ?
ਦੋ।
ਦੋ ਦਿਨ ਪੱਕਾ?
ਹਾਂਜੀ, ਬਸ ਦੋ ਕੁ ਦਿਨ ਲਾਉਣੇ ਆ ਜੀ, ਅੱਜ ਤਾਂ ਜਾਣਾ, ਕੱਲ੍ਹ ਦਾ ਦਿਨ ਰਹੂੰਗੇ, ਪਰਸੋਂ ਨੂੰ ਵਾਪਸੀ ਹੈ।
ਚਲੋ ਫਿਰ ਤਾਂ ਠੀਕ ਹੈ। ਮਾਂ ਨਹੀਂ ਵਿਆਹ ਕਿਤੇ ਚੱਲੇ ਮਹੀਨੇ ਮੂਨੇ ਖਾਤਰ। ਹੈਂ ਹਾਂ
ਨਹੀਂ ਜੀ ਨਹੀਂ, ਇੰਨਾ ਕਿੱਥੇ ਰਹਿ ਹੁੰਦਾ, ਤੁਹਾਨੂੰ ਪਤਾ ਹੀ ਹੈ ਹੁਣ ਘਰ ਦੀਆਂ ਜ਼ਿੰਮੇਵਾਰੀਆਂ ਹੀ ਸਰਦਾ ਨਹੀਂ ਹੈ।
ਅੱਛਾ, ਉਹ ਮੈਂ ਬੱਗੂ ਮੈਂ ਬੱਗੂ ਦੇ ਸਕੂਲ ਵੀ ਜਾਣਾ ਹੈ।
ਇਹ ਵੀ ਹੁਣ ਤੁਸੀਂ ਚੱਲ ਪਰਮਿਸ਼ਨ ਦੇਤੀ ਤਾਂ ਚਲੇ ਜਾਣਾ।
ਹੈਂ ਚਲੋ ਫਿਰ ਜਸ਼ਨ ਆਪਣਾ।
ਛੁੱਟੀਆਂ ਹੈ ਜੀ ਬੱਚਿਆਂ ਨੂੰ, ਤਾਂ ਪਲਾਨ ਬਣ ਗਿਆ ਹੁਣ ਜਾਣ ਦਾ।
ਆਹੋ ਚਲੋ, ਪਹਿਲੀ ਪਾਤਸ਼ਾਹੀ ਦਾ ਅੱਜ ਦੀ ਜਨਮ ਦਿਨ ਦੀ ਅਤੇ ਇੱਕ ਕੱਲ੍ਹ ਦੀ।
ਹਾਂਜੀ
ਪੰਦਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਦੀ ਸਾਨੂੰ ਤਿੰਨ ਦਿਨ ਛੁੱਟੀ ਹੈ।
ਅੱਛਾ ਠੀਕ ਹੈ, ਇੱਕ ਛੁੱਟੀ ਲੰਘ ਲਈ ਜਾਣੀ।
ਸਕੂਲ ਅਠਾਰਾਂ ਤਰੀਕ। ਹਾਂ।
ਠੀਕ ਹੈ ਚਲੋ। ਹਾਂ ਤੈਨੂੰ ਵੀ ਇੰਨੀ ਹੀ ਆ ਇਹ ਤਾਂ ਬਾਈ, ਇਹ ਇਹਦਾ ਕੰਮ ਫਿਰ ਸਿਸਟਮ ਪਤਾ ਕਿਆ ਹੈ, ਕਿਤੇ ਨੂੰ ਜਾਣਾ, ਇਹਦੀ ਛੁੱਟੀ ਕੱਦੀ ਪੱਕੀ ਹੁੰਦੀ ਹੈ। ਪਾ ਲੈ ਨਾਨਕਿਆਂ ਚੱਲੇ, ਚੱਪਲਾਂ ਹੀ ਪਾ ਕੇ ਜਾਣੀ ਆ।
ਹਾਂਜੀ ਹਾਂ, ਮੈਂ ਗੱਡੀ 'ਚ ਬੈਠ ਕੇ ਚਲੇ ਜਾਣਾ ਜੀ, ਇੱਥੇ ਖੇਡਣ ਲੱਗ ਜਾਣਾ ਇਹਨਾਂ ਨੇ ਏਦਾਂ ਹੀ।
ਹੈਂ
ਕਾਹਦੀ ਜੁੱਤੀਆਂ ਚੱਕਣੀਆਂ ਜੀ
ਜਸ਼ਨ
ਹਾਂਜੀ।
ਹੋਰ।
ਹੈਂ ਉਹ ਚਲੋ ਤਾਂ ਠੀਕ ਹੈ, ਤਿਆਰੀ ਪੂਰੀ ਹੈ।
ਮੈਂ ਹੀ ਕਹਤਾ, ਮੈਂ ਕਾਹਨੂੰ ਜੁੱਤੀਆਂ ਚੱਕਣੀਆਂ ਹੋਰ, ਚੱਪਲਾਂ 'ਚ ਬਹਿ ਜਾਓ।
ਹਾਂਜੀ।
ਹਾਂਜੀ ਬਸ ਤਿਆਰੀ।
ਚੱਕੋ ਫਿਰ ਬੈਗ ਆਪਣਾ, ਹੁਣ ਕਿਹਨੂੰ ਉਡੀਕਦੇ ਆ ਜਸ਼ਨ?
ਚਲੋ।
ਹੈਂ ਠੀਕ ਨੀ। ਲੋ ਬਾਈ, ਘਰ ਹੋ ਚੱਲਿਆ ਸੁੰਨਮਸਾਨ, ਜਿੰਦੇ ਲਾ ਦੇ, ਕਿਸੇ ਨੇ ਨਹੀਂ ਆਉਣਾ ਔਰ ਛੇਤੀ ਛੇਤੀ। ਠੀਕ ਨੀ। ਚੱਕ ਲੈ ਪੁੱਤ, ਚੱਕ ਲੈ ਸਮਾਨ ਜਾ ਇੱਧਰ। ਤੇਰਾ ਵੀ ਆੜੀ ਹੈਂ, ਚੱਕ ਲੈ ਪੁੱਤ, ਦੋਹੇ ਬੈਗ ਆ ਬਸ।
ਹਾਂਜੀ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਮੈਂ ਤਾਂ ਬੱਗੂ ਸਾਈਕਲ ਹੀ ਲੈ ਕੇ ਜਾਣਾ ਤਾਂ।
ਹਾਂਜੀ।
ਨਹੀਂ ਯਾਰ ਰਹਿਣ ਦੇ, ਸਾਈਕਲ ਹੀ ਵੈਸੇ ਡਿੱਗੀ ਚ ਆ ਵੀ ਜਾਣੀ ਤੀ ਜੇ ਜਾਣੀ ਤੀ ਲੈ ਕੇ ਇਹਨੇ। ਹੈਂ
ਕਹਿੰਦਾ ਤਾਂ ਹੈਗਾ ਵੀ ਲੈ ਕੇ ਜਾਣੀ ਆ।
ਇਹ ਆਹ ਤਾਂ ਜਾਣੀ ਹੈ। ਹਾਂ ਦੇਖ ਲੈ, ਡਿੱਗੀ ਵਾਧੂ ਬੜੀ ਹੈ ਜਸ਼ਨ।
ਲੈ ਕੇ ਜਾਣੀ ਆ।
ਹੈਂ ਲੈ ਕੇ ਜਾਣੀ ਹੈ ਜਸ਼ਨ, ਫਿਰ ਰੱਖ ਦੇ ਮੂਹਰੇ।
ਦੇਖੀ।
ਸਾਈਕਲ ਹੀ ਰੱਖ ਲੈਂਦੇ ਇਹਦੀ। ਲੋ ਬਾਈ, ਇਹ ਕਹਿੰਦਾ ਸਾਈਕਲ ਹੀ ਲੈ ਕੇ ਜਾਣੀ। ਮੂਹਰੇ ਰੱਖ ਲੈ ਪੁੱਤ ਬੈਗ। ਹਾਂ, ਸਾਈਕਲ ਹੀ ਫਿਰ ਲੈ ਕੇ ਜਾਣੀ ਪੈਣੀ ਹੈ ਜੇ ਕਹਿੰਦਾ ਹੈ। ਹਾਂ, ਤੂੰ ਦਾਦੇ ਜੇ ਜਾਣੀ ਲੈ ਕੇ।
ਜੇ ਰੱਖ ਹੁੰਦੀ ਰੱਖ ਲਓ ਜੀ, ਜੇ ਰੱਖ ਹੁੰਦੀ ਰੱਖ ਲਓ।
ਹੈਂ, ਚੱਲ ਫਿਰ ਆੜੀ ਆ ਜਾਣੀ ਵਿੱਚ।
ਬੈਗ ਵੀ ਆ ਜਾਣਾ ਸਾਈਡ ਤੇ ਨਾ, ਬੈਗ ਵੀ ਆ ਜਾਣਾ ਸਾਈਡ ਤੇ।
ਆ ਗਈ, ਬਸ ਆ ਗਈ।
ਲੈ ਭਾਈ, ਬੰਦੇ ਦੀ ਮੁਰਾਦ ਪੂਰੀ ਕਰਨੀ ਪਈ।
ਖੁਸ਼ ਹੋ ਗਿਆ ਜੀ, ਦੇਖ ਲਓ ਹੁਣ ਖੁਸ਼ ਹੋ ਗਿਆ ਹੁਣ।
ਹਾਂ, ਚੱਲ ਜਸ਼ਨ ਬੈਗ ਰੱਖ ਦੇ ਫਿਰ। ਬੈਗ ਮੂਹਰੇ ਰੱਖਣਾ ਕਿ ਪਿੱਛੇ ਹੀ ਰੱਖ ਦੇ? ਉੱਪਰੇ ਰੱਖ ਦੇ ਇਹਨਾਂ ਦੇ ਕਿਹਾ। ਚਲੋ ਚੱਕੋ ਫਿਰ। ਚਲੋ ਲੈ ਭਾਈ, ਉਹ ਜਿੱਪ ਖੁੱਲੀ ਹੈ ਕਿ ਉਈਓ ਲੱਗਦਾ?
ਇਹ ਜੀ ਪਤੋੜਤੀ ਜੀ ਬੱਚਿਆਂ ਨੇ ਬਸ ਚੌ ਚੌ ਚ ਜੀ।
ਚੱਲ ਕੋਈ ਨਹੀਂ, ਬਸ ਲੱਗ ਗਈ। ਚੱਲ ਬਾਈ, ਜੇ ਮੂਹਰੇ ਖੜੀ ਤੀ ਤੇ ਰੱਖੇ ਹੋ ਗਈ ਸਾਈਕਲ ਵਿੱਚ। ਖੋਲ ਗੇਟ।
ਨਹੀਂ ਨਹੀਂ ਜੀ, ਇਹ ਤਾਂ ਸਵੇਰ ਦੁਪਹਿਰੇ ਦਾ ਹੀ ਕਹਿ ਰਹੇ ਆ ਜੀ, ਜਿੱਦਾਂ ਪਤਾ ਲੱਗਿਆ ਵੀ ਜਾਣਾ ਹੈ, ਕਹਿੰਦਾ ਮੰਮਾ ਸਾਈਕਲ ਹੀ ਲੈ ਕੇ ਜਾਣੀ ਆ।
ਹਾਂ ਹਾਂ, ਚੱਲ ਫਿਰ।
ਤੁਹਾਨੂੰ ਪਤਾ ਵੀ ਛੁੱਟੀ ਦਾ ਬੱਚਿਆਂ ਦਾ ਤਿੰਨ ਵਜੇ ਛੁੱਟੀ ਹੁੰਦੀ ਆ, ਫਿਰ ਟਿਊਸ਼ਨ ਹੋ ਜਾਂਦਾ, ਜਾਣ ਦਾ ਟਾਈਮ ਨਹੀਂ ਮਿਲਦਾ ਹੈਗਾ।
ਉਹ ਦੇਖ ਲਓ ਬਾਈ, ਇਹ ਆ ਦੇਖਿਓ। ਹਾਂ ਓਏ, ਚਲੋ ਬਾਈ ਚੱਲਦੇ ਆ, ਜਾ ਕੇ ਨਾਨਕੇ ਘਰੇ ਮਿਲਦੇ ਆ ਨਾਨੀ ਨੂੰ ਵੀ ਕੀ ਕਰਦੀ ਹੈ ਨਾ। ਖੋਲ ਕੁੰਡਾ ਫਿਰ।
ਹਾਂਜੀ।
ਲੋ ਬਾਈ, ਪਹੁੰਚ ਗਏ ਨਾਨਕਿਆਂ ਦੇ ਪਿੰਡ ਕਹਿੰਦੇ।
ਸਾਈਕਲ ਹੀ ਪਰ ਆਪਣਾ ਐਂਟਰ ਹੋ ਗਿਆ,
ਹੈਂ,
ਸਾਈਕਲ ਹੀ ਪਰ ਐਂਟਰ ਹੋ ਗਿਆ ਬਾਬਾ।
ਉਹ ਗੱਡੀ ਬਾਈ ਉੱਥੇ ਖੜਾਉਣੀ ਪੈਂਦੀ ਹੈ।
ਹੌਲੀ ਹੌਲੀ ਸੱਟ ਨਾ ਖਾ ਲਈ ਕਿਤੇ।
ਹੌਲੀ ਆਰਾਮ ਨਾਲ ਪੁੱਤ।
ਮੈਂ ਕਿਹਾ ਨਿਆਣਿਆਂ ਦਾ ਹੈ ਜੀ, ਨਾਨਕੇ ਆ ਕੇ ਨਿਆਣਿਆਂ ਦਾ ਆਹੀ ਫਿਰ ਰਹਿੰਦਾ ਵਾ ਸੱਟ ਫੇਟ ਤੇ ਜੀ।
ਉਹ ਲੰਘ ਗਿਆ ਬਾਈ, ਲੰਘ ਗਿਆ ਮੂਹਰੇ। ਹੈਂ,
ਚਲ ਖੇਲਦੇ ਤਾਂ ਘਰ ਵੀ ਆ ਵੈਸੇ।
ਅੱਛਾ ਚੱਲ ਫਿਰ। ਅੱਜ ਵੀ ਇੱਧਰ ਵੀ ਬੇਲ। ਅੱਛਾ, ਕਣਕ ਬੀਜ ਕੇ ਹਟੇ ਹੋਣੇ ਵੀ। ਲੋ ਬਾਈ, ਇਹ ਵੀ ਕਣਕ ਬੀਜ ਕੇ ਹਟੇ ਆ। ਟਰੈਕਟਰ ਨਹੀਂ ਇੱਧਰਲੀ ਸਾਈਡ ਹੁੰਦਾ, ਇੱਥੇ ਖੜਾ। ਉਨਾਹਠ ਬਾਈ ਓਰੀਜਨਲ ਹੈ ਉਨਾਹਠ ਗਿਆਰਾਂ ਬਾਈ। ਕਈ ਕਹਿ ਦਿੰਦੇ ਆ, ਦੇਖਦੇ ਆਪਾਂ ਵੀਡੀਓ 'ਚ ਰੰਗ ਕਰਾਉਂਦੇ ਆ, ਪਰ ਆਲ ਓਰੀਜਨਲ ਟਰੈਕਟਰ ਆ। ਦੇਖ ਲਓ, ਰੰਗ ਚਿੱਟਾ ਚਿੱਟਾ ਜਿਹਾ ਨਿਕਲਿਆ ਵਿੱਚ ਆ ਬਾਈ। ਹੈਂ,
ਆ ਗਏ ਆ ਗਏ, ਬੱਲੇ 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 ਬੱਲੇ, ਸਤਿ ਸ੍ਰੀ ਅਕਾਲ।
ਨਾਨੀ
ਮੇਰੇ ਪੁੱਤ ਆ ਗਏ ਸਾਰੇ ਸਾਰੇ।
ਲੈ ਬਾਈ। ਹੈਂ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੇ ਪੁੱਤ, ਸਤਿ ਸ੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹਾਈ
ਹੂੰ, ਪੈਰੀ ਤਾਂ ਕਰ ਲਵਾਂ।
ਆ ਗਏ ਰਿਸ਼ਤੇਦਾਰ ਨਾਨੀ ਨੂੰ ਕਿ ਹੈਂ, ਠੀਕ ਨੀ?
ਹਾਂ ਭਾਈ, ਆ ਜਾਓ ਅੰਦਰ ਨੂੰ ਆ ਜਾਓ। ਹੂੰ।
ਚਲੋ ਵੀ ਚਲੋ। ਲਓ ਬਾਈ ਖੁੱਲਮ ਡੁੱਲਮ ਇਹ ਵੀ ਹੈ ਬਾਈ ਪਿੰਡ ਵਾਲੀ ਲਾਈਫ। ਆਪਣੇ ਕੋਈ ਦਰਖਤ ਨਹੀਂ ਉਰੇ, ਇਹਨਾਂ ਦੇ ਦਰਖਤ ਵੀ ਆ ਲੱਗਿਆ ਵਾ ਘਰੇ। ਤੇ ਉਹ ਬਾਈ ਦੋ ਦੀਆਂ ਦੋ ਗਾਵਾਂ ਦੇਖ ਲਓ ਕਣਾ। ਲੈ ਬਾਈ ਚਲੋ, ਆ ਖੜ ਗਈ ਬਾਈ ਬੰਦੇ ਦੀ ਗੱਡੀ ਆ ਕੇ। ਹੂੰ ਹਾਂ, ਕਿੱਧਰ ਨੂੰ ਚਲੇ ਗਏ ਮਲਾਦੀ?
ਰਸੋਈ ਸੀ, ਰਸੋਈ ਸੀ।
ਹੈਂ, ਰਸੋਈ 'ਚ ਨੂੰ ਉਹ ਬਹਿ ਗਿਆ ਬਾਈ ਬੰਦਾ।
ਕੋਈ ਨੀ, ਲੇਟ ਬਣਾ ਲਿਓ, ਹੁਣ ਤਾਂ ਉਰੀ ਆ ਤਾਂ।
ਚਾਹ ਲੇਟ ਬਣਾ ਲਿਓ, ਦਸ ਮਿੰਟ ਲਾ ਕੇ ਜਾਣੇ ਆ।
ਕੋਈ ਨਾ, ਬੈਠੋ ਬੈਠੋ।
ਇਹ ਉਰੀ ਓ ਹੈ। ਹੈਂ ਠੀਕ ਨੀ?
ਜੇ ਪੁੱਤ ਅੰਦਰ ਰੱਖ ਲਓ ਝੋਲਾ ਜਾਂ ਤੂੰ ਰੱਖਿਆ ਹੈ।
ਲੈ ਬਾਈ ਨਾਨੀ ਨੇ ਰੱਖਿਆ ਰੱਖਿਆ ਅੰਦਰ।
ਹੂੰ, ਹਾਂ ਠੀਕ ਆ ਪੁੱਤ।
ਹੋਰ ਠੀਕ ਆ ਮੰਮੀ? ਚਲੋ ਅਕਵਿੰਦਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੈ?
ਚਾਹ ਦੇਖ ਕੇ ਹੀ ਧਰਤੀ ਹੈ।
ਹੂੰ।
ਠੀਕ ਨੀ? ਆਹ ਬੰਦਾ ਨੂੰ ਹੁਣ ਪੁੱਛਦੇ ਆ ਬਾਈ ਕਿੱਥੇ ਪਹੁੰਚ ਚੁੱਕਿਆ। ਹਾਂ ਬਾਈ
ਫੁੱਫੜ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਈ ਤਾ।
ਕਿੱਥੇ ਪਹੁੰਚ ਗਿਆ?
ਨਾ ਕੇ।
ਨਾਨਕੇ। ਹੁਣ ਜਾਣਾ ਤਾਂ ਨਹੀਂ ਘਰ ਨੂੰ?
ਨਾ।
ਦੇਖਿਆ ਨਾਨਕੇ ਆ ਕੇ ਪਲਾਨ ਬਦਲ ਜਾ।
ਕੋਈ ਚੀਜ਼ ਭੁੱਲਿਆ ਤਾਂ ਨਹੀਂ?
ਹੈਂ?
ਕੋਈ ਚੀਜ਼ ਭੁੱਲ ਕੇ ਤਾਂ ਨਹੀਂ ਆਇਆ?
ਹਾਂ ਬਾਈ ਇਹ ਰਾਹ 'ਚ ਕਹਿੰਦਾ ਤਾਂ ਕਿਆ ਭੁੱਲਿਆ ਬਾਈ?
ਗੜੀ।
ਘੜੀ ਭੁੱਲਿਆ?
ਹੂੰ।
ਹਾਂ ਚੱਲ ਠੀਕ ਹੈ ਕੋਈ ਨਹੀਂ।
ਅੱਛਾ ਦੱਸ ਭਾਈ, ਛੇਤੀ ਛੇਤੀ ਹੈਂ,
ਰਾਹ 'ਚ ਬਾਈ ਕਹਿੰਦਾ ਓਹੋ ਘੜੀ ਹੈਂ।
ਪਾਪਾ ਜੀ ਰਸਤੇ 'ਚ ਆਉਂਦਾ ਆਉਂਦਾ ਕਹਿੰਦਾ ਮੰਮੀ ਨੂੰ,
ਹੂੰ
ਛੇਤੀ ਛੇਤੀ ਚ ਘੜੀ ਭੁੱਲਿਆ।
ਓਹੋ, ਇੱਕ ਚੀਜ਼ ਤਾਂ ਭੁੱਲ ਆਏ, ਵਾਈਫਾਈ ਵੀ ਲਿਆਉਣਾ ਤਾਂ।
ਵਾਈਫਾਈ
ਬਾਈ ਵਾਲਾ ਬਾਬੂ ਵੀ ਅੱਗੇ ਤੇ ਰੱਖ ਲਿਓ।
ਵਾਈਫਾਈ ਜੇ ਜੀਓ ਦਾ ਹੁੰਦਾ ਫਿਰ ਆਉਣਾ ਤਾਂ, ਹੁਣ ਤਾਂ ਐਰ ਵਾਲਾ ਦੂਆ ਲੱਗਿਆ ਵਾ ਤਾਰ ਵਾਲਾ। ਠੀਕ ਨੇ। ਚਲੋ ਬਾਈ ਬੈਠੇ ਆ ਸਾਰੇ, ਚੱਲ ਰਿਹਾ ਕੰਮ। ਹਾਂ ਨਾ ਨਾ ਬਹਿ ਜਾ ਬਹਿ ਜਾ ਹਰਜੀਤ ਬਹਿ ਜਾ, ਮੈਨੂੰ ਆ ਜਾਣੀ ਕੁਰਸੀ ਪਰ ਬਹਿ ਜਾਣਾ ਮੈਂ। ਆ ਦੇ ਠੀਕ ਨੇ। ਠੀਕ ਹੈ ਜਸ਼ਨ, ਓਕੇ ਆ।
ਹਾਂਜੀ ਹਾਂਜੀ।
ਖਾਓ ਪੀਓ ਮੌਜ ਕਰੋ। ਹੁਣ ਨਾਨੀ ਕੋਲ ਹੈ, ਕਹਿੰਦਾ ਨਾਨੀ ਨੂੰ ਤੰਗ ਕਰਨਾ ਹੈ।
ਹੋਰ
ਨਹੀਂ ਕੋਈ ਨਹੀਂ ਕਰਦੇ, ਦੋ ਦਿਨ ਚ ਕਿਆ ਨਾਨੀ ਤੰਗ ਹੋਣਾ।
ਪਤਾ ਨਹੀਂ ਮੈਨੂੰ ਤਾਂ ਪਤਾ ਲੱਗਿਆ ਪੰਮੂ ਕਹਿੰਦਾ ਨਾਨੀ ਤੰਗ ਕਰਨੀ ਹੈ।
ਨਹੀਂ ਨਹੀਂ ਕਰਦੇ ਮੇਰੇ ਦੋਤਾ, ਇਹ ਤਾਂ ਸਾਊ ਬਣ ਗਿਆ ਹੁਣ ਤਾਂ।
ਹਾਂ
ਹੁਣ ਤਾਂ ਮੈਨੂੰ ਲੱਗਦਾ ਸਾਊ ਬਣ ਗਿਆ ਹਨਾ।
ਹਾਂ ਹਾਂ ਹੈ ਸਾਊ ਹੈ।
ਹੂੰ, ਬਹੁਤ ਸਾਊ ਹੈ ਤਾਂ ਮੇਰਾ ਪੁੱਤ।
ਹਾਂ ਜ਼ਿਆਦਾ ਸਾਊ ਆ।
ਥੋੜਾ ਜਿਹਾ ਫਰਕ ਪੈ ਗਿਆ ਜੀ ਪੜ੍ਹਨੇ ਕਰਕੇ,
ਹੂੰ ਹੂੰ ਹੂੰ, ਤਾਂ
ਹਾਂ
ਪੜ੍ਹਨੇ ਕਰਕੇ ਥੋੜਾ ਜਿਹਾ ਫਰਕ ਪੈ ਗਿਆ ਜੀ।
ਹੂੰ।
ਦੇਖ ਲਈ ਭਾਈ, ਫੋਨ ਕਰ ਦਿਓ ਮੈਨੂੰ ਜੇ ਤੰਗ ਕਰਿਆ, ਲੈ ਜੂੰਗਾ।
ਪਾਣੀ ਪੀਣਾ ਤੁਸੀਂ?
ਤੰਗ ਨਹੀਂ ਕਰਦੇ।
ਹੈਂ ਪਾਣੀ ਨਹੀਂ ਪੀਣਾ ਕਵਿੰਦਰ। ਪੰਦਰਾਂ ਮਿੰਟ ਤਾਂ ਆਉਣ ਨੂੰ ਲੱਗੇ ਸਾਰੇ ਘਰ ਤੇ ਹੈ ਨਾ, ਪੰਦਰਾਂ ਮਿੰਟ ਲੱਗੇ, ਪੰਦਰਾਂ ਸੋਲਾਂ ਮਿੰਟ 'ਚ ਪਹੁੰਚ ਗਏ।
ਹਾਂਜੀ ਹਾਂਜੀ,
ਚਲੋ ਬਾਈ ਬੈਠ।
ਕੋਈ ਫਾਇਦਾ ਨਹੀਂ ਦਾ।
ਲਓ ਬਾਈ ਆਹ ਥਾ ਝੂਟਾ ਜਿਹਨੂੰ ਕਹਿੰਦੇ ਵੀ ਲੈਣਾ। ਹੌਲੀ ਹੌਲੀ ਜਸ਼ਨ ਹੌਲੀ।
ਲੈ ਲੈਂਦਾ ਡਰਦਾ ਨਹੀਂ ਹੁੰਦਾ, ਲੈ ਲੈਂਦਾ ਡਰ।
ਹੂੰ ਆਹ ਗੱਡੀ ਲਾਤੀ ਉਰੇ। ਠੀਕ ਆ ਹੁਣ ਹੋ ਗਏ ਲੋਟ ਹੈ ਬਰਮਾ।
ਹੂੰ। ਹੋਰ।
ਆਹ ਹੈ ਬਾਈ ਨਾਨਕਿਆਂ ਦੀ ਮੌਜ, ਕੁਛ ਨਾ ਕੁਛ।
ਲੈ ਲਾ ਲੈ ਲਾ, ਪੈਰ ਥੱਲੇ ਲਾ ਲਾ।
ਚੱਕ ਦੇ ਫੱਟੇ। ਰਹਿਣ ਦੇ, ਰਹਿਣ ਦੇ, ਤੈਂ ਇਹਨੂੰ ਕਿਤੇ ਮਾਰਨਾ ਜਸ਼ਨ ਮੈਨੂੰ ਲੱਗਦੀ ਡੇਕ ਡੂਕ ਨਾਲ। ਹੂੰ ਰਹਿਣ ਦੇ। ਚਲੋ ਆ ਚਾਹ ਪੀ ਲਓ, ਆ ਜਾਓ। ਚਲੋ ਪੀਓ ਚਾਹ, ਫਿਰ ਜੋ ਕੁਛ ਮਰਜ਼ੀ ਕਰੀ ਜਾਇਓ। ਲੈ ਲਾ ਤੂੰ, ਲੈ ਲਾ। ਇਹ ਹਾਂ, ਜਸ਼ਨ ਨੂੰ ਤਾਂ ਆਉਂਦਾ ਬਾਈ। ਲੈ ਬਾਈ, ਹੈਂ ਪਿੰਨੀ ਹੈ। ਲਓ ਬਾਈ, ਨਾਨਕੇ ਪਹੁੰਚ ਗਏ। ਘਰ ਦੀਆਂ ਵੱਟੀਆਂ ਵੀ ਪਿੰਨੀਆਂ ਅਲਸੀ ਦੀਆਂ, ਨਮਕੀਨ।
ਮੰਮੀ ਜੀ, ਮੈਨੂੰ ਫੱਟੇ ਦਿਓ।
ਆਹ ਦੇਖੋ, ਲੈ ਵੀ ਡਿਮਾਂਡ ਹੈ
ਹੋ ਗਈ ਸੇਵਾ ਸ਼ੁਰੂ, ਹੋ ਗਈ ਜੀ ਸੇਵਾ ਸ਼ੁਰੂ।
ਹੋ ਗਈ ਸੇਵਾ ਸ਼ੁਰੂ।
ਹਾਂਜੀ।
ਲਓ ਬਾਈ, ਚੱਲੇ ਖੜੇ ਇੱਧਰ। ਪਾਪੇ ਸਤਿ ਸ਼੍ਰੀ ਅਕਾਲ। ਅੱਜ ਤਾਂ ਵਿਹੜਾ ਬੂੜਾ ਯਾਰ ਬਣਾਇਆ ਪਿਆ ਹੈਂ, ਸਾਫ ਸਫਾਈ ਆ। ਚਲੋ ਠੀਕ ਹੈ। ਤੇ ਵੀਰੋ ਇੱਕ ਗੱਲ ਆ ਵੀ ਦੇਖੋ, ਮਕਾਨ ਤਾਂ ਸਾਡਾ ਵੀ ਆ, ਜਿਹੜੇ ਘਰ 'ਚ ਬੱਚੇ ਇੰਨਾ ਕੁ ਕੱਚਾ ਜ਼ਰੂਰ ਚਾਹੀਦਾ। ਸਾਈਕਲ ਹੀ ਲੈ ਜਾਵਾਂ ਹੈਂ। ਤੇ ਬਾਈ ਇੱਕ ਆਹ ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਵੀ ਦੋ ਹਜ਼ਾਰ ਬਾਰਾਂ 'ਚ ਵਿਆਹ ਹੋਇਆ ਤਾ। ਉਰੇ ਪਹਿਲਾਂ ਕੱਚਾ ਮਕਾਨ ਤਾਂ ਨਾ ਬਾਪੇ ਦੂਆ ਹੈ ਨਾ, ਇਹ ਉਹ ਮਕਾਨ ਦੇ ਵਿੱਚ ਹੁੰਦਾ ਤਾ ਭੌਣ। ਹੌਲੀ ਹੌਲੀ ਮਕਾਨ ਇਹਨਾਂ ਨੇ ਢਾਹ ਕੇ ਬਾਈ ਇਹ ਇੱਧਰ ਪਾਇਆ ਆਹ, ਅਤੇ ਪਰ ਭੌਣ ਆ ਜਿਹੜਾ ਉੱਥੇ ਦਾ ਉੱਥੇ ਹੀ ਰਿਹਾ। ਦੇਖ ਲਓ ਵੀ ਇਹ ਰੋਟੀ ਵੀ ਪਾਈ ਵੀ ਇਹਨੂੰ ਆਹ ਪੱਕੀ। ਦੇਖ ਲੈ ਮੰਮੀ, ਰੋਟੀ ਪੈਂਦੀ ਹੈ ਬਾਪੇ ਇਹਨੂੰ ਤਾਂ ਹੈ ਨਾ। ਦੇਖ ਲੈ ਬਾਈ, ਆਹ ਘਰ ਦੇ ਵਿੱਚ ਭੌਣ ਆ ਵੀ ਬਾਰਾਂ ਸਾਲ ਮੈਨੂੰ ਹੋ ਗਏ ਦੇਖਦੇ ਨੂੰ, ਵੀ ਪਹਿਲਾਂ ਮੈਨੂੰ ਪਤਾ ਨਹੀਂ, ਉਹ ਤੁਹਾਨੂੰ ਪਤਾ ਕੱਦਾ ਕਹੇ
ਬਹੁਤ ਦੇਰ ਦੇ ਆ ਤਾਂ ਭਾਈ, ਜਾਂਦੇ ਹੀ ਨਹੀਂ ਹੈਗੇ ਵਿਚਾਰੇ, ਬਹੁਤ ਦੇਰ ਦੇ ਆ।
ਹੈਂ। ਦੇਖ ਲੈ, ਲੜ ਵੀ ਪੈਂਦੇ ਨਿਆਣਿਆਂ ਦੇ।
ਨਹੀਂ, ਲੜਦੇ ਨਹੀਂ ਹੈਗੇ, ਉਹ ਦੂਏ ਲੜਦੇ ਆ ਜਿਹੜੇ ਡੇਕਾਂ ਪਰ ਰਹਿੰਦੇ ਆ।
ਅੱਛਾ, ਇਹ ਨਹੀਂ ਲੜਦੇ ਹੈਂ।
ਇਹ ਨਹੀਂ ਲੜਦੇ ਹੈਗੇ।
ਕੱਦਾ ਹੀ ਹੈ, ਪੁਰਾਣਾ ਹੀ ਹੈ ਮੰਮੀ ਹੈਂ।
ਪੱਕਾ ਹੀ ਹੈ ਬਹੁਤ ਦੇਰ ਦਾ, ਕਈਓ ਸਾਲ ਹੋ ਗਏ।
ਅੱਛਾ, ਵੀ ਤਾਂ ਦੇਖ ਲਓ ਚੌਵੀ ਹੈ, ਵੀ ਮੈਨੂੰ ਵੀ ਦੇਖਦੇ ਨੂੰ ਹੋ ਗਏ ਵੀ ਇਹ ਪੱਕਾ ਹੀ ਆ। ਲਓ ਬਾਈ ਇੱਥੇ
ਪਾਪਾ ਤੇਰਾ ਰੋਟੀ ਚੀਨੀ ਪਾਉਂਦਾ ਨਾ ਰੋਜ਼।
ਹੈਂ।
ਮਿੱਠਾ ਪਾਉਣੇ ਜੀ।
ਵੀ ਇੱਕਣੇ ਰਹੋ ਵਿਚਾਰਿਓ।
ਅੱਛਾ, ਰੋਟੀ ਚੀਨੀ ਪੈ ਜਾਂਦੀ ਹੈ।
ਹਾਂ, ਤਾਂ ਹੀ ਕਹਿਣੀ ਵੀ ਇੱਥੇ ਰਹੋ ਵਿਚਾਰਿਓ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸਾਨੂੰ ਕਿਹੜਾ ਕੋਈ ਤਕਲੀਫ ਆ ਇਹਨਾਂ ਦੀ।
ਲਓ ਬਾਈ, ਆਹੋ
ਬਸ ਆਹੀ ਜਾਣੀ ਕੋਈ ਅਨਾਜ ਨਹੀਂ ਸੁੱਕਣੇ ਪਾਉਣ ਦਿੰਦੇ, ਕੋਠੇ ਪਰ ਵੀ ਚੜ੍ਹ ਜਾਂਦੇ ਆ।
ਆ ਅਨਾਜ ਨੂੰ ਹੈ ਨਾ।
ਜੀਰੀ ਜੂਰੀ ਪਾਈ ਤੇ ਕਣਕ ਕੁਣਕ ਪਾਏ ਤੇ
ਹਾਂ, ਫੇਰ ਅੰਦਰ ਵੀ ਜਾਂਦੇ ਹੋਣੇ ਜੇ ਅੰਦਰ ਅਨਾਜ ਪਿਆ।
ਅੰਦਰ ਵੀ ਲੰਘ ਜਾਂਦੇ ਆ, ਹਾਂ, ਅੰਦਰ ਵੀ ਵੜ ਜਾਂਦੇ ਸਾਰੇ।
ਚੱਲ ਕੋਈ ਨਹੀਂ। ਲਓ ਭਾਈ, ਇਹ ਵੀ ਇਹਨਾਂ ਨੇ ਸਾਂਭਿਆ ਹੋਇਆ ਇੱਕ ਇਹ ਵੀ ਪਰਿਵਾਰ ਆ। ਦੇਖ ਲਓ, ਆ ਗਏ ਹੁਣ ਨਿਆਣੇ ਇੱਧਰ, ਕੁਛ ਕੁ ਚਲੀ ਜਾਣਾ। ਚਲੋ ਠੀਕ ਆ ਜੀ ਫਿਰ, ਠੀਕ।